ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਵਿਰਕ ਸਾਹਿਬ, ਅੱਜ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ, ਭਾਖੜਾ ਨੰਗਲ ਡੈਮ ਤੇ ਅੱਜ ਫੇਰ ਪਹੁੰਚ ਗਏ। ਉੱਥੇ ਉਹਨਾਂ ਨੇ ਜਾ ਕੇ ਉੱਥੇ ਇੱਕ ਬਿਆਨਬਾਜ਼ੀ ਜਾਰੀ ਕੀਤੀ ਹੈ ਵੀ ਜਿਹੜੇ ਕਿਸਾਨ ਸੜਕਾਂ ਰੋਕਣ ਵਾਸਤੇ, ਧਰਨੇ ਦੇਣ ਵਾਸਤੇ, ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਮਤਲਬ ਵਾਰ-ਵਾਰ ਇਹ ਕੰਮ ਕਰਦੇ ਆ, ਪਾਣੀ ਜਿਹੜਾ ਹੈਗਾ, ਪਾਣੀ ਦੀ ਰਾਖੀ ਜਿਹੜੀ ਹੈਗੀ, ਅਸੀਂ ਇਹਨਾਂ ਨੂੰ ਪਾਣੀ ਦੇਣਾ, ਪਾਣੀ ਦੀ ਰਾਖੀ ਸਾਡੀ ਕੋਈ ਜ਼ਿਆਦਾ ਨਹੀਂ ਜ਼ਿੰਮੇਵਾਰੀ ਬਣਦੀ। ਤੇ ਇਹ ਪਾਣੀ ਦੇ ਮੁੱਦੇ ਤੇ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਬੋਲ ਰਹੀਆਂ?
ਬੜਾ ਹਾਸੋਹੀਣਾ ਬਿਆਨ ਦਿੱਤਾ ਮੁੱਖ ਮੰਤਰੀ ਨੇ, ਸੰਧੂ ਸਾਹਿਬ।
ਜੀ
ਪਹਿਲੀ ਗੱਲ ਤੇ ਬਿਆਨ ਦੇਣ ਲੱਗਿਆ ਮੁੱਖ ਮੰਤਰੀ ਨੂੰ ਸੌ ਵਾਰੀ ਸੋਚਣਾ ਚਾਹੀਦਾ ਸੀ ਕਿ ਮੈਂ ਬਿਆਨ ਦੇ ਕੀ ਰਿਹਾ।
ਜੀ ਜੀ
ਇਹ ਮੁੱਦਾ ਇਸ ਵੇਲੇ ਸਰਕਾਰਾਂ ਦਾ ਆਪਸ ਵਿੱਚ ਚੱਲ ਰਿਹਾ ਹੈ ਤੇ ਇਹਦੀ ਸਭ ਤੋਂ ਵੱਡੀ ਇਸ ਮੁੱਦੇ ਤੇ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਨਾ ਕਿ ਕਿਸਾਨਾਂ ਦੀ ਬਣਦੀ ਹੈ।
ਸਰਕਾਰ, ਜੀ।
ਕਿਸਾਨਾਂ ਨੇ ਤਾਂ ਤੁਹਾਨੂੰ ਵੋਟਾਂ ਪਾ ਕੇ ਦੇਤਾ, ਸਾਰਾ ਕੁਝ ਸੌਂਪਤਾ, ਸੱਤਾ ਸੌਂਪਤੀ। ਹੁਣ ਜਿਹੜਾ ਦੂਜੀਆਂ ਸਰਕਾਰਾਂ ਦੇ ਨਾਲ ਇਹੋ ਜਿਹੀਆਂ ਲੜਾਈਆਂ ਲੜਨੀਆਂ, ਉਹ ਤੁਹਾਡਾ ਫਰਜ਼ ਬਣਦਾ, ਨਾ ਕਿ ਕਿਸਾਨਾਂ ਦਾ ਫਰਜ਼ ਬਣਦਾ।
ਕਿਸਾਨ ਜੀ।
ਕਿਸਾਨਾਂ ਨੇ ਤਾਂ ਸਰਕਾਰਾਂ ਕੋਲ ਜਿਹੜੇ ਆਪਦੇ ਕੋਈ ਮੁੱਦੇ ਹੱਲ ਕਰਵਾਉਣੇ ਆ, ਉਹਦੇ ਵਾਸਤੇ ਉਹ ਧਰਨੇ ਲਾਉਂਦੇ ਆ। ਔਰ ਵੇਖੋ ਕਿੱਡੀ ਹੈਰਾਨਗੀ ਵਾਲੀ ਗੱਲ ਹੈ ਕਿ ਧਰਨਿਆਂ ਦੇ ਵਿੱਚੋਂ ਨਿਕਲੀ ਪਾਰਟੀ ਵਾਰ-ਵਾਰ ਕਿਸਾਨਾਂ ਨੂੰ ਹੀ ਟਾਰਗੇਟ ਕਰ ਰਹੀ ਹੈ।
ਜੀ।
ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਹੈ ਕਿ ਕਿੰਨੇ ਦਿਨਾਂ ਦਾ ਹਾਈ ਕੋਰਟ ਨੇ ਫੈਸਲਾ ਸੁਣਾਤਾ ਤੇ ਮੁੱਖ ਮੰਤਰੀ ਸਾਹਿਬ ਸੁਪਰੀਮ ਕੋਰਟ ਅਜੇ ਤੱਕ ਨਹੀਂ ਗਏ।
ਜੀ।
ਤੇ ਕਿੱਡਾ ਵੱਡਾ ਡਰਾਮਾ ਹੈ ਕਿ ਇੱਥੋਂ ਚੁੱਕਦੇ ਆ ਗੱਡੀ ਤੇ ਨੰਗਲ ਡੈਮ ਤੇ ਪਹੁੰਚ ਜਾਂਦੇ ਆ, ਉੱਥੇ ਕਦੇ ਜੰਦਰਾ ਮਾਰ ਲੈਂਦੇ ਆ, ਕਦੀ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰ ਲੈਂਦੇ ਆ, ਉੱਥੋਂ ਮੁੜ ਕੇ ਵਾਪਸ ਆ ਜਾਂਦੇ। ਕਹਿੰਦੇ ਜੀ ਅਸੀਂ ਡਾਕਾ ਰੋਕਦੇ ਪਏ ਆ।
ਜੀ।
ਤੇ ਡਾਕਾ ਮੁੱਖ ਮੰਤਰੀ ਸਾਹਿਬ ਪਵਾਇਆ ਕਿਹਨੇ ਆ?
ਜੀ।
ਤੁਸੀਂ ਪਾਣੀ ਦਿੰਦੇ ਰਹੇ ਹੋ।
ਜੀ
ਤੁਸੀਂ ਕਹਿੰਦੇ ਅਸੀਂ ਮਨੁੱਖਤਾ ਦੇ ਆਧਾਰ ਤੇ ਪਾਣੀ ਦਿੱਤਾ। ਉਦੋਂ ਕਿਸਾਨਾਂ ਨੂੰ ਪੁੱਛ ਕੇ ਦਿੱਤਾ ਸੀ ਜਾਂ ਉਦੋਂ ਪੰਜਾਬੀਆਂ ਨਾਲ ਸਲਾਹ ਕਰਕੇ ਦਿੱਤਾ ਸੀ? ਦੂਜੇ ਨੰਬਰ ਤੇ ਕਿੱਡਾ ਵੱਡਾ ਝੂਠ ਹੈ ਜੀ, ਅਸੀਂ ਨਹਿਰਾਂ ਦਾ ਪਾਣੀ ਖੇਤਾਂ ਤੱਕ ਪਹੁੰਚਾਤਾ ਜੀ, ਅਸੀਂ ਟਹਿਲਾਂ ਤੱਕ ਪਹੁੰਚਾਤਾ ਜੀ। ਉਹ ਜਿੰਨਾ ਕੁ ਪਾਣੀ ਪਿਛਲੀਆਂ ਸਰਕਾਰਾਂ ਵੇਲੇ ਆਉਂਦਾ ਸੀ, ਓਨਾ ਹੀ ਆ ਰਿਹਾ ਹੈ। ਜੇ ਪਿਛਲੀਆਂ ਸਰਕਾਰਾਂ ਨੇ ਨਾ ਪ੍ਰਬੰਧ ਕੀਤੇ ਹੁੰਦੇ ਮੁੱਖ ਮੰਤਰੀ ਸਾਹਿਬ, ਤੇ ਕਿਸਾਨ ਹੁਣ ਨੂੰ ਬੜੇ ਚਿਰ ਦਾ ਡਾਵਾਂਡੋਲ ਹੋ ਜਾਂਦਾ। ਅੱਜ ਜੇ ਕਿਸਾਨ ਰੋਟੀ ਖਾ ਰਿਹਾ ਤੇ ਪਿਛਲੀਆਂ ਸਰਕਾਰਾਂ ਦੇ ਸਿਰ ਤੇ ਖਾ ਰਿਹਾ ਹੈ। ਪਤਾ ਨਹੀਂ ਕਿੰਨੇ ਕੁ ਨੰਬਰ ਬਣਾਉਣ ਦੀ ਇਹਨਾਂ ਨੂੰ ਕਾਹਲੀ ਹੁੰਦੀ ਹੈ, ਬਿਆਨਬਾਜ਼ੀ ਦੇਣ ਲੱਗੇ ਵੀ ਸੋਚਦੀ ਹੈ। ਅਸਲੀ ਚ ਸੰਧੂ ਸਾਹਿਬ ਹੋਣੇ ਚਾਹੁੰਦੇ ਆ, ਇਹਨਾਂ ਦੇ ਗਲੇ ਦੀ ਹੱਡੀ ਬਣ ਗਈ ਕਿ ਕਿਸਾਨ ਜਥੇਬੰਦੀਆਂ ਆ ਕੇ ਨੰਗਲ ਡੈਮ ਤੇ ਬੈਠਣ, ਇੱਥੇ ਕਿਸਾਨ ਜਥੇਬੰਦੀਆਂ ਧਰਨਾ ਲਾਉਣ, ਮੈਂ ਵਿੱਚੋਂ ਪਾਸੇ ਹੋ ਜਾਵਾਂ।
ਜੀ। ਜੀ।
ਕਿਉਂ ਪਾਸੇ ਹੋਵੇਂਗਾ ਵੀ ਤੂੰ? ਇਹ ਜ਼ਿੰਮੇਵਾਰੀ ਤੇਰੀ ਹੈ, ਇਹ ਸਾਰਾ ਕੁਝ ਤੂੰ ਕੀਤਾ ਕਰਾਇਆ ਹੈ। ਇਹ ਜੇ ਜੇ ਸਿੱਧੇ ਸ਼ਬਦਾਂ 'ਚ ਕਹਿ ਦਈਏ ਕਿ ਬੀਜੇਪੀ ਦੇ ਦਬਾਅ ਹੇਠ ਤੂੰ ਸਾਰਾ ਕੁਝ ਕੀਤਾ। ਜਿਸ ਵੇਲੇ ਡੈਮ ਸੇਫਟੀ ਐਕਟ ਬਣਿਆ, ਤੂੰ ਉਹਦੇ ਖਿਲਾਫ ਕੀ ਕੀਤਾ?
ਜੀ।
ਕਿਸੇ ਕੋਰਟ ਵਿੱਚ ਗਏ?
ਜੀ ਜੀ
ਕੱਲਾ ਮਤਾ ਪਾ ਕੇ ਵਿਧਾਨ ਸਭਾ 'ਚ ਸਾਰਤਾ ਕਿ ਉਹ ਮਤਾ ਪਾਇਆ ਜਿਹੜਾ ਉਹ ਸਾਰੀ ਕਾਰਵਾਈ ਪੂਰੀ ਹੋ ਜੂ?
ਦੂਜੇ ਨੰਬਰ ਤੇ ਜਿਹੜਾ ਆ ਹੁਣ ਪਾਣੀ ਦਾ ਹਰਿਆਣੇ ਦੇ ਨਾਲ ਵਿਵਾਦ ਚੱਲ ਰਿਹਾ, ਜੋ ਉਹਨੇ ਮਤਲਬ ਹਾਈ ਕੋਰਟ ਜੀ ਨੇ ਫੈਸਲਾ ਕਰਤਾ, ਕੀ ਤੁਸੀਂ ਸੁਪਰੀਮ ਕੋਰਟ ਗਏ ਹੋ? ਜਿਸ ਦਿਨ ਸਾਡਾ ਇੱਥੇ ਜਿਹੜਾ ਮੈਂਬਰ ਸੀ ਇੱਕ, ਉਹ ਖਤਮ ਕਰ ਦਿੱਤਾ ਗਿਆ, ਉਹਦੀ ਮੈਂਬਰਸ਼ਿਪ ਖਤਮ ਕਰ ਦਿੱਤੀ ਗਈ, ਤੁਸੀਂ ਕਿਸੇ ਕੋਰਟ ਦਾ ਰੁਖ ਤਿਆਰ ਕੀਤਾ?
ਮੈਂਬਰਸ਼ਿਪ ਜੀ
ਸੱਠ ਪਰਸੈਂਟ ਸਾਡਾ ਹੱਕ ਬਣਦਾ ਉਸੇ ਸੱਠ ਪਰਸੈਂਟ ਦੇ ਚੇਅਰਮੈਨ ਜਿਹੜਾ ਉਹ ਪਾਸਿਓਂ ਲਾਇਆ ਗਿਆ। ਕੀ ਤੁਸੀਂ ਚੇਅਰਮੈਨ ਆਪਦਾ ਲਾਉਣ ਲਈ ਕੋਈ ਹੱਕ ਦਾਅਵਾ ਪੇਸ਼ ਕੀਤਾ ਹੁਣ ਤੱਕ?
ਜੀ।
ਕੋਈ ਨਹੀਂ। ਸਿਰਫ ਹੁਣ ਕੋਈ ਹੋਰ ਮੁੱਦਾ ਨਹੀਂ ਰਹਿ ਗਿਆ, ਹੁਣ ਡਰਾਮੇਬਾਜ਼ੀ ਸਿਰਫ ਰਹਿ ਗਈ ਹੈ। ਉਹ ਡਰਾਮੇਬਾਜ਼ੀ ਮੁੱਖ ਮੰਤਰੀ ਸਾਹਿਬ ਹਰ ਰੋਜ਼ ਆ ਕੇ ਕਰਨ ਜਾਂਦੇ ਆ ਉੱਥੇ, ਤੇ ਪੰਜਾਬੀ ਜਿਹੜੇ ਉਹ ਚੰਗੀ ਤਰ੍ਹਾਂ ਸਮਝਦੇ। ਅੱਜ ਵੇਖੋ ਇਹ ਜਿਹੜਾ ਹੁਣ ਗਲਾਵਾਂ ਕਿਸਾਨਾਂ ਦੇ ਗਲ ਪਾ ਰਹੇ ਆ,
ਵਿਰਕ ਸਾਹਿਬ, ਦੇਖੋ, ਜ਼ਿੰਮੇਵਾਰੀ ਸਰਕਾਰ ਦੀ ਹੈ, ਜ਼ਿੰਮੇਵਾਰੀ ਸਰਕਾਰ ਦੀ ਬੰਨ ਕਰਕੇ ਇਹ ਜਿਹੜਾ ਪਾਣੀ ਨੂੰ ਰੋਕਣਾ ਸੀ ਜਾਂ ਦੇਣਾ ਸੀ, ਜੋ ਵੀ ਇਹਨਾਂ ਨੇ ਸੈਂਟਰ ਦੇ ਦਬਾਅ ਹੇਠ ਆਣ ਕੇ ਇਹਨਾਂ ਨੇ ਫੈਸਲਾ ਲੈ ਲਿਆ। ਲੇਕਿਨ ਇਹ ਹੁਣ ਜਿਹੜਾ ਆਪਦੇ ਗਲ 'ਚ ਹਾਰ ਪੈ ਗਿਆ, ਇਹ ਕਿਸਾਨਾਂ ਦੇ ਗਲ 'ਚ ਹਾਰ ਪਾ ਕੇ ਉਹਨਾਂ ਦੇ ਨਾਲ ਤੋਹਮਤ ਲਾਉਣਾ ਚਾਹੁੰਦੇ।
ਤੂੰ ਲਾਉਣਾ ਚਾਹੁੰਦੇ ਆ। ਦੂਜੇ ਨੰਬਰ ਤੇ ਇਹ ਇਹਨਾਂ ਨੂੰ ਪਤਾ ਵੀ ਅਸੀਂ ਲੜਾਈਆਂ ਨਹੀਂ ਲੜ ਸਕਦੇ, ਕਿਉਂਕਿ ਜਿਹੜਾ ਡਰਾਮੇਬਾਜ਼ ਹੁੰਦਾ ਉਹ ਡਰਾਮੇ ਹੀ ਕਰ ਸਕਦਾ, ਨਾਟਕ ਹੀ ਕਰ ਸਕਦਾ, ਲੜਾਈਆਂ ਲੜਨੀਆਂ ਕੋਈ ਸੌਖੀ ਗੱਲ ਨਹੀਂ ਹੈਗੀ।
ਨਹੀਂ ਲੜ ਜੀ ਜੀ
ਸੋ ਕਹਿੰਦੇ ਜੀ ਉਹ ਸੜਕਾਂ ਰੋਕਦੇ ਆ ਜੀ, ਉਹਨਾਂ ਨੇ ਪਾਣੀ ਦੇ ਬਾਰੇ ਕਦੀ ਇੱਕ ਸ਼ਬਦ ਨਹੀਂ ਬੋਲਿਆ। ਭਾਈ ਜੇ ਤਾਂ ਦਰਿਆਈ ਪਾਣੀਆਂ ਦੀ ਵੰਡ ਦਾ ਕੋਈ ਇੱਥੇ ਰੌਲਾ ਹੋ ਜੇ ਤੇ ਕਿਸਾਨ ਜਾ ਕੇ ਕੋਈ ਧਰਨਾ ਲਾਉਣ ਜਾਂ ਕੋਈ ਮੁਜ਼ਾਹਰਾ ਕਰਨ ਜਾਂ ਕੁਝ ਵੀ, ਜਿਹੜਾ ਦੂਜਾ ਆਵਾਮ ਵੀ ਆ ਕੇ ਬਾਹਰ ਸੜਕਾਂ ਤੇ ਨਿਕਲੇ, ਇਹ ਰੌਲਾ ਹੈ ਡੈਮ ਦੇ ਪਾਣੀ ਦਾ, ਤੇ ਡੈਮ ਦੇ ਪਾਣੀ ਦੀ ਰਾਖੀ ਸਰਕਾਰ ਨੇ ਕਰਨੀ ਹੈ, ਨਾ ਕਿ ਕਿਸਾਨਾਂ ਨੇ ਕਰਨੀ ਹੈ।
ਜੀ। ਸਰਕਾਰ ਨੇ ਕਰਨਾ। ਜੀ ਜੀ
ਇੱਥੇ ਬੜੀ ਹੈਰਾਨਗੀ ਮਹਿਸੂਸ ਹੋ ਰਹੀ ਹੈ ਕਿ ਕਦੀ ਕਿਸੇ ਬੰਨੇ ਨੂੰ ਤੁਰ ਪੈਂਦੇ ਆ, ਕਦੀ ਕਿਸੇ ਉਧਰੋਂ ਜਾ ਕੇ ਇਹਨਾਂ ਦੇ ਲੀਡਰ ਪਹਿਲਾਂ ਹਰਿਆਣੇ ਦੇ ਵਿੱਚ ਕਹਿੰਦੇ ਸੀ, ਜਿਹੜਾ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਪਾਣੀ ਹਰਿਆਣੇ ਨੂੰ ਮਿਲਣਾ ਚਾਹੀਦਾ, ਉੱਥੋਂ ਦਾ ਇੱਕ ਸੁਸ਼ੀਲ ਗੁਪਤਾ ਉਹ ਕਹਿੰਦਾ ਸੀ ਵੀ ਅਸੀਂ ਪਾਣੀ ਲੈ ਕੇ ਵਿਖਾਵਾਂਗੇ। ਉਹ ਜਿਹੜਾ ਪੰਜਾਬ ਦੇ ਐਮਐਲਏ ਦੀਆਂ ਵੋਟਾਂ ਨਾਲ ਬਣਿਆ ਜਿਹੜਾ ਇਹਨਾਂ ਦਾ ਰਾਜ ਸਭਾ ਦਾ ਮੈਂਬਰ ਹੈ ਪਾਠਕ, ਉਹ ਵੀ ਕਹਿੰਦਾ ਸੀ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ। ਤੇ ਮੁੱਖ ਮੰਤਰੀ ਸਾਹਿਬ ਅੱਜ ਕਹਿੰਦੇ ਆ ਵੀ ਨਹੀਂ ਜੀ ਨਹੀਂ ਜੀ। ਲੜਾਈ ਇਹਨਾਂ ਦੀ ਜਿਹੜੀ ਹੈ ਉਹ ਸਿਰਫ ਇਸ ਗੱਲ ਤੇ ਟਿਕੀ ਖੜੀ ਹੈ ਕਿ ਇਹ ਲੋਕ ਜਿਹੜੇ ਹੈ ਹੁਣ ਡਰਾਮੇਬਾਜ਼ੀ ਜਿਹੜੀ ਹੈ ਉਹ ਸਿਖਰ ਤੇ ਪਹੁੰਚ ਚੁੱਕੀ ਹੈ। ਲੋਕਾਂ ਨੂੰ, ਪੰਜਾਬ ਦੇ ਨੂੰ ਪਤਾ ਲੱਗ ਚੁੱਕਾ ਹੈ ਕਿ ਇਹਨਾਂ ਨੇ ਕਿਸਾਨਾਂ ਦਾ ਲੱਕ ਤੋੜਿਆ, ਕਿਸਾਨਾਂ ਦਾ ਇਹਨਾਂ ਨੇ ਧਰਨਾ ਚੁਕਾਇਆ, ਕਿਸਾਨਾਂ ਦੇ ਜਿਵੇਂ ਟਰਾਲੀ ਚੋਰੀ ਵਾਲੀ ਜਿਹੜੀ ਗੱਲ, ਉਹ ਵੱਡੇ ਇਲਜ਼ਾਮ ਇਹਨਾਂ ਤੇ ਲੱਗੇ ਆ।
ਜੀ।
ਸੋ ਇਹ ਹੁਣ ਕਿਸਾਨਾਂ ਨੂੰ ਜਾਣ ਬੁੱਝ ਕੇ ਜਿਵੇਂ ਨਾ ਵਿੱਚ ਝੋਲੇ 'ਚ ਪਾਉਣਾ ਚਾਹੁੰਦੇ ਆ ਤੇ ਲੋਕਾਂ ਦਾ ਧਿਆਨ ਦੂਜੇ ਬੰਨੇ ਕੇਂਦਰਿਤ ਕਰਨਾ ਚਾਹੁੰਦੇ ਤੇ ਬਦਨਾਮ ਕਿਸਾਨਾਂ ਨੂੰ ਕਰਨਾ ਚਾਹੁੰਦੇ ਆ।
ਵਿਰਕ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਉਲਝਾ ਕੇ ਅੱਗੇ ਲੋਕਾਂ ਨੂੰ, ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉਲਝਾ ਕੇ, ਇਹ ਮੈਨੂੰ ਲੱਗ ਰਿਹਾ ਫਿਰ ਇਸੇ ਤਰ੍ਹਾਂ ਉਲਝਾ ਕੇ ਲੋਕਾਂ ਨੂੰ ਉਲਝਾ ਕੇ ਤੇ ਇਹ ਪਾਣੀ ਰਾਜਸਥਾਨ ਨੂੰ ਦੇਣ ਦੀ ਤਿਆਰੀ ਦੇ ਵਿੱਚ ਤਾਂ ਨਹੀਂ ਕਿਤੇ?
ਬਿਲਕੁਲ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਉੱਥੇ ਫੌਜਾਂ ਲੱਗੀਆਂ ਨੇ ਤੇ ਰਾਜਸਥਾਨ ਨੇ ਪਾਣੀ ਮੰਗਿਆ ਤੇ ਉਹ ਵਾਧੂ ਪਾਣੀ ਮੰਗ ਰਹੇ ਆਪਦੇ ਕੋਟੇ ਤੋਂ, ਤਾਂ ਅਸੀਂ ਰਾਜਸਥਾਨ ਨੂੰ ਪਾਣੀ ਦਿਆਂਗੇ।
ਜੀ ਜੀ।
ਚਲੋ ਅੱਜ ਤਾਂ ਮੁੱਖ ਮੰਤਰੀ ਸਾਹਿਬ ਨੂੰ ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਹੋ ਕੀ ਰਿਹਾ। ਉਦੋਂ ਤੁਸੀਂ ਕਹਿੰਦੇ ਹੋ ਹਰਿਆਣੇ ਨੂੰ ਅਸੀਂ ਪਾਣੀ ਦਿੱਤਾ ਹੈ ਮਨੁੱਖਤਾ ਦੇ ਆਧਾਰ ਤੇ,
ਜੀ।
ਹਾਂਜੀ, ਇੱਧਰ ਤੁਸੀਂ ਕਹਿੰਦੇ ਹੋ ਅਸੀਂ ਫੌਜ ਵੱਲੋਂ ਪਾਣੀ ਦੇਣਾ, ਤੇ ਮੁੱਖ ਮੰਤਰੀ ਸਾਹਿਬ ਫਿਰ ਤੁਸੀਂ ਸਿੱਧਾ ਸਾਰਾ ਖਾੜਾ ਹੀ ਛੱਡ ਦਿਓ, ਫਿਰ ਡਰਾਮੇ ਕਿਉਂ ਕਰਦੇ ਪਏ ਹੋ?
ਜੀ।
ਜਿਹੜੀ ਗੱਲ ਕੇਂਦਰ ਨੇ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਮਨਵਾਉਣੀ ਸੀ, ਉਹ ਮਨਵਾ ਲਈ।
ਮਨਾਉਣੀ ਸੀ, ਮਨਵਾ
ਮੁੱਖ ਮੰਤਰੀ ਸਾਹਿਬ ਇਸ ਵੇਲੇ ਸਿਰਫ ਡਰਾਮਾ ਕਰ ਰਹੇ ਆ, ਸਾਰੀ ਸਰਕਾਰ ਡਰਾਮਾ ਕਰ ਰਹੀ ਹੈ।
ਜੀ।
ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮਾਤਹਿਤ ਚੱਲ ਰਹੇ ਆ, ਜੋ ਕੇਂਦਰ ਕਹਿ ਰਿਹਾ ਉਵੇਂ ਹੋਈ ਜਾ ਰਿਹਾ। ਪਾਣੀਆਂ ਦਾ, ਪੰਜਾਬ ਦਾ ਪਾਣੀ ਇਹਨਾਂ ਨੇ ਦੇਣਾ ਹੈ। ਜਿਵੇਂ ਸਾਡੇ ਬੁੱਧੀਜੀਵੀ ਲੋਕ ਪਹਿਲਾਂ ਕਹਿੰਦੇ ਸੀ ਕਿ ਜੋ ਦਿੱਲੀ ਨੇ ਫੈਸਲਾ ਕਰਨਾ ਹੈ ਉਹਦੇ ਮੁਤਾਬਕ ਇਹਨਾਂ ਨੇ ਚੱਲਣਾ, ਉਵੇਂ ਹੀ ਇਹ ਸਾਰੇ ਚੱਲੀ ਜਾਂਦੇ ਆ। ਆਹ ਜਿਹੜੇ ਸਿਰਫ ਇੱਕ ਡਰਾਮੇ ਆ, ਕਦੇ ਕਿਸਾਨਾਂ ਦਾ ਜ਼ਿਕਰ ਕਰਤਾ, ਕਦੇ ਸੁਰੱਖਿਆ ਦਾ ਜ਼ਿਕਰ ਕਰਤਾ, ਕਦੇ ਫੌਜਾਂ ਦਾ ਜ਼ਿਕਰ ਕਰਤਾ, ਕਦੇ ਮਨੁੱਖਤਾ ਦਾ ਜ਼ਿਕਰ ਕਰਤਾ। ਇਹ ਸਿਰਫ ਸਿਰਫ ਆਪਦਾ ਜਿਹੜੀ ਉਹਨਾਂ ਦੇ ਨਾਲ ਉਹਨਾਂ ਘਿਓ ਖਿਚੜੀ ਹੋ ਕੇ ਉਹਨਾਂ ਨੂੰ ਪਾਣੀ ਦੇਣਾ ਚਾਹੁੰਦੇ ਸੀ ਤੇ ਦੇ ਦਿੱਤਾ।
ਵਿਰਕ ਸਾਹਿਬ, ਜਿਹੜੇ ਕਿ ਲੋਕ ਕਹਿੰਦੇ ਸੀ ਕਿ ਦਿੱਲੀ ਦੀ ਜਿਹੜੀ ਸੈਂਟਰ ਸਰਕਾਰ ਆ ਉਹ ਏ ਟੀਮ ਹੈ ਤੇ ਜਿਹੜੀ ਆਪ ਸਰਕਾਰ ਆ ਇਹ ਬੀ ਟੀਮ ਹੈ, ਇਹ ਕੀ ਲੋਕਾਂ ਦੀ ਗੱਲ ਸੱਚੀ ਹੋ ਗਈ?
ਬਿਲਕੁਲ ਸੱਚੀ ਹੈ, ਬਿਲਕੁਲ ਸੱਚੀ ਹੈ। ਤੁਸੀਂ ਵੇਖੋ, ਜਦੋਂ ਡੈਮ ਸੇਫਟੀ ਐਕਟ ਬਣਿਆ, ਮੁੱਖ ਮੰਤਰੀ ਸਾਹਿਬ ਉਦੋਂ ਲੋਕ ਸਭਾ 'ਚ ਸਨ, ਮੈਂਬਰ ਆਫ ਪਾਰਲੀਮੈਂਟ, ਇਹਨਾਂ ਦੀ ਇੱਕ ਵੀ ਭਾਸ਼ਣ ਕੱਢ ਕੇ ਵਿਖਾ ਦਿਓ ਉਹਦੀ ਜੇਕਰ ਇਹ ਬੋਲੇ ਹੋਣ।
ਜੀ। ਜੀ।
ਦੂਜੇ ਨੰਬਰ ਤੇ ਜਿੰਨੇ ਵੀ ਪੰਜਾਬ ਦੇ ਮੁੱਦੇ ਆ, ਇਹ ਕੇਜਰੀਵਾਲ ਦੇ ਖਿਲਾਫ ਜਦੋਂ ਕੋਈ ਕਾਰਵਾਈ ਹੋਈ, ਧਰਨੇ ਲਾਉਣ ਲਈ ਦਿੱਲੀ ਪਹੁੰਚ ਗਏ।
ਜੀ। ਜੀ।
ਸਿਸੋਦੀਆ ਦੇ ਖਿਲਾਫ ਕਾਰਵਾਈ ਹੋਈ, ਧਰਨੇ ਲਾਉਣ ਲਈ ਪਹੁੰਚ ਗਏ। ਪੰਜਾਬ ਦੇ ਖਜ਼ਾਨੇ ਚੋਂ ਕਰੋੜਾਂ ਅਰਬਾਂ ਰੁਪਈਆ ਇਹਨਾਂ ਨੇ ਮਸ਼ਹੂਰੀ ਕਰਨ ਲਈ ਆਪਦੀ ਪਾਰਟੀ ਦੀ ਲਾਤਾ, ਪਰ ਕਦੇ ਪੰਜਾਬ ਦੇ ਮੁੱਦੇ ਤੇ ਕਦੀ ਜਾ ਕੇ ਕਿਤੇ ਬੋਲੇ ਹੋਣ? ਹੁਣ ਧਰਨਾ ਤੁਸੀਂ ਡੈਮ ਤੇ ਲਾਈ ਬੈਠੇ ਹੋ, ਮੰਨ ਲਓ ਚਾਰ ਸਰੀਰ ਪਾ ਕੇ ਧਰਨਾ ਲਾਉਣਾ ਜਾ ਕੇ ਮੁੱਖ ਪ੍ਰਧਾਨ ਮੰਤਰੀ ਦੀ ਕੋਠੀ ਤੇ ਲਾਓ,
ਜੀ। ਪ੍ਰਧਾਨ ਮੰਤਰੀ ਦੇ ਲਾਓ ਜੀ, ਜਦੋਂ ਫੈਸਲਾ ਹੋਣਾ ਜੀ।
ਪਤਾ ਲੱਗੇ ਉਹਨਾਂ ਨੂੰ ਜਿੱਥੋਂ ਫੈਸਲਾ ਹੋਣਾ। ਪ੍ਰਧਾਨ ਮੰਤਰੀ ਨੂੰ ਮਿਲਣ ਦਾ ਤੁਸੀਂ ਤੱਕ ਸਮਾਂ ਨਹੀਂ ਮੰਗਿਆ,
ਸਮਾਂ ਨਹੀਂ ਮੰਗਦੇ
ਉਦੋਂ ਤੁਸੀਂ ਬਹਾਨਾ ਲਾ ਦਿਓਗੇ ਜੀ ਜੰਗ ਦੀ ਗੱਲ ਸੀ ਤੇ ਉਹ ਤਾਂ ਨਹੀਂ ਸਮਾਂ ਹੀ ਮੰਗ ਸਕੇ।
ਜੀ।
ਇਹ ਵੀ ਭਾਈ ਇੱਕ ਜੰਗ ਹੈ, ਇਹ ਵੀ ਪਾਣੀ ਦੋ ਸੂਬਿਆਂ ਦੀ ਜੰਗ ਲੱਗੀ ਹੋਈ ਆਪਸ ਵਿੱਚ।
ਬਿਲਕੁਲ ਜੀ।
ਇਹ ਸਿਰਫ ਤੋਂ ਸਿਰਫ ਇੱਕ ਜਿਹੜਾ ਮਤਲਬ ਉਹ ਨੌਟੰਕੀ ਕਰਕੇ ਵੇਲਾ ਸਾਰ ਰਹੇ ਨੇ, ਹੋਰ ਕੁਛ ਨਹੀਂ ਇਹਨਾਂ ਦਾ ਮਤਲਬ ਹੈਗਾ। ਇਹਨਾਂ ਨੇ ਪਾਣੀ ਦੇਣਾ ਹੈ, ਦੇ ਦਿੱਤਾ ਹੈ। ਹੁਣ ਇਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੇ ਆ ਕਿ ਲੋਕ ਸਾਨੂੰ ਕੁਛ ਨਾ ਕਹਿਣ। ਤੇ ਆਹ ਜਿਹੜੀ ਅੱਜ ਕਿਸਾਨਾਂ ਵਾਲਾ ਬਿਆਨ ਦੇਤਾ, ਇਹ ਸਿਰਫ ਕਿਸਾਨਾਂ ਦੇ ਸਿਰ ਤੇ ਤੋੜਾ ਝਾੜਨਾ ਚਾਹੁੰਦੇ ਆ। ਤੁਸੀਂ ਵੇਖੋ, ਜੇ ਦਿੱਲੀ ਦਾ ਦਬਾਅ ਨਾ ਹੁੰਦਾ, ਇਹਨਾਂ ਧਰਨਾ ਕਿਵੇਂ ਚੁਕਾਇਆ?
ਜੀ। ਜੀ।
ਕੁੱਟ-ਕੁੱਟ ਕੇ ਕਿਸਾਨਾਂ ਨੂੰ ਧਰਨਾ ਚੁਕਾਇਆ, ਜੇਲ੍ਹਾਂ 'ਚ ਸੁੱਟਤਾ, ਕਿਸਾਨਾਂ ਦੇ ਸਾਧਨ ਰੁਲ ਗਏ, ਕਰੋੜਾਂ ਰੁਪਈਆ ਕਿਸਾਨਾਂ ਦਾ ਨੁਕਸਾਨ ਹੋ ਗਿਆ।
ਬਿਲਕੁਲ।
ਕਦੀ ਬੋਲੇ ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਵੀ ਅਸੀਂ ਦਵਾਵਾਂਗੇ? ਕਦੀ ਜਾ ਕੇ ਕਿਹਾ ਹੋਵੇ ਵੀ ਲਿਆਓ ਮੈਂ ਕਿੰਨਾ ਨੁਕਸਾਨ ਹੋਇਆ ਕਿਸਾਨਾਂ ਦਾ ਮੈਂ ਦਵਾਉਣਾ, ਭਰਦੇ ਹਾਂ ਅਸੀਂ?
ਮੈਂ ਭਰ ਦੇ ਜੀ।
ਬਿਲਕੁਲ ਨਹੀਂ।
ਪਹਿਲਾਂ ਧਰਨੇ ਤੇ ਜਾਂਦੇ ਰਹੇ ਆ, ਧਰਨੇ ਲਵਾਏ ਵੀ ਅਸੀਂ ਤੇ ਚੁੱਕੇ ਵੀ ਅਸੀਂ, ਤੇ ਡਰਾਮੇ ਜਿਹੜੇ ਆ ਉਹ ਕਰੀ ਜਾਂਦੇ ਅਸੀਂ।
ਤੇ ਚੁਕਾਏ ਵੀ ਜੀ।
ਇਹੀ ਹਾਲਾਤ ਪਾਣੀਆਂ ਦਾ, ਪਾਣੀ ਦਿੱਤੇ ਵੀ ਅਸੀਂ ਐ ਤੇ ਹੁਣ ਡਰਾਮਾ ਵੀ ਉਹਦੇ ਤੇ ਅਸੀਂ ਕਰੀ ਜਾਂਦੇ ਆ।
ਜੀ।
ਇਸ ਕਰਕੇ ਇਹ ਇਨ ਬਿਨ ਜਿਹੜੀ ਗੱਲ ਤੁਸੀਂ ਕੀਤੀ ਹੈ, ਉਹ ਇਹਨਾਂ ਦੀ ਬੀ ਟੀਮ ਬਣ ਕੇ ਉਹਨਾਂ ਨੇ ਸਿੱਧੀ ਉਂਗਲ ਨਾਲ ਪੰਜਾਬ 'ਚ ਘਿਓ ਨਹੀਂ ਕੱਢਿਆ, ਉਹਨਾਂ ਨੇ ਐਂ ਕਰ।
ਐਂ ਕਰਦੇ।
ਹਾਂਜੀ
ਵਿਰਕ ਸਾਹਿਬ, ਦੇਖੋ, ਪੰਜਾਬ ਦੇ ਲੋਕਾਂ ਨਾਲ ਇੱਕ ਸਰਕਾਰ ਨੇ ਉਹ ਕੀ ਕਹਿੰਦੇ ਆ ਵੀ ਕੁੱਟਿਆ ਵੀ ਹੈ ਤੇ ਲੁੱਟਿਆ ਵੀ, ਦੋਨੋਂ ਕੰਮ ਹੀ ਕੀਤੇ ਆ ਜਿਹੜੀ ਕਿ ਆਪ ਸਰਕਾਰ।
ਜੀ ਜੀ ਹੂੰ ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੈ ਜੀ? ਪੰਜਾਬ ਦਾ ਕਿਹੜਾ ਵਰਗ ਜਿਹੜਾ ਖੁਸ਼ੀ ਹੈ?
ਜੀ।
ਪੰਜਾਬ ਦਾ ਹਰ ਵਰਗ ਮਾਯੂਸ ਹੈ, ਤੇ ਖਾਸ ਕਰਕੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਉਹ ਤਾਂ ਆਪ ਰੋਂਦੇ ਪਏ ਆ।
ਉਹ ਆਪ ਜੀ।
ਮੁਲਾਜ਼ਮ ਤਬਕਾ ਲਿਖ ਲਓ, ਮੁਲਾਜ਼ਮ ਜਿਹੜੇ ਐ ਬੁੱਕ ਬੁੱਕੀ ਰੋਂਦੇ ਪਏ ਵੀ ਸਾਡੇ ਨਾਲ ਬਹੁਤ ਧੋਖਾ ਹੋਇਆ। ਗਾਂਹ ਤੁਸੀਂ ਕਿਸਾਨ ਆ ਜਾਓ, ਕਿਸਾਨ ਰੋਂਦੇ ਪਏ ਆ, ਸ਼ਹਿਰੀ ਰੋਂਦੇ ਪਏ ਆ। ਹਾਂਜੀ, ਕੋਈ ਮੈਨੂੰ ਦੱਸ ਦਿਓ ਕਿ ਇਹੋ ਜਿਹਾ ਹੈਗਾ ਜਿਹੜਾ ਕੋਈ ਕਹੇ ਵੀ ਯਾਰ ਬੜੀ ਵਧੀਆ, ਕੋਈ ਵਰਗ ਜਿਹੜਾ ਕਿ ਮੈਂ ਬੜਾ ਖੁਸ਼ ਹਾਂ।
ਜੀ। ਕੋਈ ਵਰਗ ਵੀ ਖੁਸ਼ ਨਹੀਂ ਹੈਗਾ ਯਾਰ। ਜੀ।
ਜਿਸ ਲਈ ਤਰੀਕੇ ਨਾਲ ਅੱਜ ਪੰਜਾਬ ਦੇ ਹਾਲਾਤ ਬਣੇ ਪਏ ਨੇ, ਉਸ ਤਰੀਕੇ ਦੇ ਨਾਲ ਇੱਥੇ ਪੰਜਾਬ ਦੇ ਲੋਕ ਤਾਂ ਤਰਾਹ ਤਰਾਹ ਕਰ ਰਹੇ ਪਏ ਨੇ।
ਜੀ ਜੀ ਬਿਲਕੁਲ।
ਹਾਂਜੀ, ਇੱਕ ਬੰਨੇ ਤਾਂ ਅਸੀਂ ਗੁਆਂਢੀ ਦੇਸ਼ ਨਾਲ ਲੜਨ ਦੀ ਤਿਆਰੀ ਕਰਦੇ ਪਏ, ਇੱਕ ਬੰਨੇ ਸਾਡਾ ਜਿਹੜਾ ਅੰਦਰੂਨੀ ਲੜਾਈ ਇੱਥੇ ਰੋਜ਼ ਕਤਲੋ ਗਾਰਤ ਹੈ, ਗੁੰਡਾਗਰਦੀ ਆ, ਚੋਰੀਆਂ ਨੇ, ਡਕੈਤੀਆਂ ਨੇ, ਉਹ ਲੋਕਾਂ ਨੂੰ ਸਤਾਈ ਬੈਠੀਆਂ ਨੇ।
ਜੀ। ਸਤਾਈ ਬਈ
ਆ ਮੈਂ ਹੁਣੇ ਹੁਣੇ ਖਬਰ ਸੁਣਦਾ ਪਿਆ ਸਾਂ ਵੀ ਬਲੈਕ ਡਾਊਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਭੰਨ ਕੇ ਚੋਰ ਲੈ ਗਏ।
ਚੋਰ ਲੱਗੇ ਜੀ।
ਹਾਂਜੀ, ਇਹ ਹਾਲਾਤ ਬਣੇ ਪਏ ਨੇ ਪੰਜਾਬ ਦੇ।
ਬਿਲਕੁਲ।
ਸੋ ਇਸ ਕਰਕੇ ਇਹ ਜਿਹੜੀਆਂ ਡਰਾਮੇਬਾਜ਼ੀਆਂ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ ਕਰ
ਲੋਕਾਂ ਨੂੰ ਸਾਰੀਆਂ ਡਰਾਮੇਬਾਜ਼ੀਆਂ ਦੀ ਸਮਝ ਆ ਚੁੱਕੀ ਹੈ। ਤੇ ਇਹ ਮੈਂ ਗੱਲ ਦਾਅਵੇ ਨਾਲ ਕਹਿ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਇਲੈਕਸ਼ਨ ਕੋਈ ਹੋਵੇਗਾ, ਮੁੱਖ ਮੰਤਰੀ ਸਾਹਿਬ ਤੁਸੀਂ ਪਾਣੀਆਂ ਦੇ ਰਾਖੇ ਨਹੀਂ, ਤੁਸੀਂ ਪਾਣੀਆਂ ਦੇ ਪੁਆਏ ਡਾਕੇ ਵਾਲੇ ਜਿਹੜੇ ਆ ਉਹ ਤੁਹਾਡੇ ਉਹ ਮੁੱਖ ਮੰਤਰੀ ਵਜੋਗੇ।
ਜੀ। ਡਾਕੇ ਵਾਲੇ ਮੁੱਖ ਮੰਤਰੀ ਵਜੋਂ
ਇਹ ਲੋਕਾਂ ਨੂੰ ਹੁਣ ਤੁਹਾਡਾ ਸਾਰਾ ਭੇਦ ਆ ਚੁੱਕਾ।
ਆ ਗਏ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।